ਇਹ ਵੀ ਮੇਰਾ ਨਜਾਇਜ਼ ਜਿਹੜੇ ਬੰਦੇ ਟੰਗੇ ਮੇਰੇ ਘਰ ਵਾਲਾ ਨਾ ਕੁਸ਼ਲ ਸ਼ਰਮਾ ਹੋਰ ਵੀ ਕਾਫੀ ਬੰਦੇ ਨਾਲ ਨਜਾਇਜ਼ ਪਾਏ ਆ ਤੇਜ ਸਿੰਘ ਸਰਪੰਚ ਜੀ ਮਜੂਦੇ ਦਾ ਸਰਪੰਚਾ ਭਾਜੀ ਆਮ ਪਾਰਟੀ ਦਾ ਇਹਨਾਂ ਨੇ ਅੱਜ 302 ਦਾ ਭਾਜੀ ਜਿਹੜਾ ਕਰਵਾ ਚੌਥ ਵਾਲੇ ਦੇ ਨਾਲ ਮਤਲਬ ਗੋਰੀਆਂ ਚੱਲੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕੇ ਲਿਆਂਦਾ ਤੁਹਾਨੂੰ ਖੁਦ ਚੱਲ ਕੇ ਆਏ ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕਰ ਗਿਆ ਦੱਸੀ ਕਿ ਕੀ ਗੱਲਬਾਤਾਂ ਕੀ ਨਹੀਂ ਆ ਖੁਦ ਤਿਆਰ ਹੋ ਕੇ ਆਏ ਜੇ ਭਾਜੀ ਇੱਥੇ ਭੱਜਣ ਵਾਲੇ ਹੁੰਦੇ ਤਾਂ ਅਸੀਂ ਉਧਰ ਰਾਤ ਨੂੰ ਭੱਜ ਸਕਦੇ ਸੀ ਪਰ ਅਸੀਂ ਕਾਹਰ ਬੰਦਿਆਂ ਨੂੰ ਛੇਰਾ ਵਾਂਗੂ ਇਹੀ ਰਹਿ ਕੇ ਨਾਲ ਫਿਰ ਜਿਆਜਾ ਨਾਲ ਅਰੈਸਟ ਕੀਤਾ ਇਹਨਾਂ ਨੇ ਲਿਆ ਕੇ ਘਰੋਂ ਲਿਆ ਕੇ ਕੋਈ ਗੱਲ ਨਹੀਂ ਦੱਸੀ ਬੜਾ ਸੋਣਾ ਇਹਨਾਂ ਨੇ ਰੱਖਿਆ ਹੈ ਵਧੀਆ ਇਹਨਾਂ ਨੇ ਸਾਡੇ ਬੰਦਿਆਂ ਨੂੰ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾਤੀ ਹੈ ਤੇ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਂਦੇ ਨਾ ਜੋ ਮਰਦੀ ਭਾਜੀ ਮੈਨੂੰ ਸਾਫਤ ਕਰ ਦੇ ਜੇ ਮੇਰਾ ਬੰਦਾ আর ਮੇਰਾ ਸਾਰਾ ਪਿੰਡ ਖੜਿਆ ਆ ਮੇਰਾ ਪਿੰਡ ਕਹਦੇ ਵੀ ਜੇ ਮੇਰਾ ਘਰ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਨੂੰ ਸਰਪੰਚ ਨੇ ਭਾਜੀ ਮੋਕੇ ਦੇ ਸਰਪੰਚ ਨੇ ਸਰਪੰਚ ਮੋਕੇ ਦੇ ਸਰਪੰਚ ਭਾਜੀ ਇਧਰ ਨਾ ਲਾਉਣਾ ਇਧਰ ਨਾ ਲਾਉਣਾ ਅਹੀਂ ਉੱਥੇ ਦਾ ਕਾਹੀ ਮੁੰਡਾ ਲੈ ਕੇ ਆਂ ਘਰ ਵਾਲਾ ਲੈ ਕੇ ਜਾਣਾ ਨਹੀਂ ਕਿ ਮੈਂ ਇੱਥੇ ਅੱਜ ਇੱਥੇ ਨਹੀਂ ਅੱਜ ਮੈਂ ਤੇਲ ਪਾ ਕੇ ਆਪਣੇ ਆਪ ਨੂੰ ਛੱਡ ਲੈਣਾ ਭਾਜੀ ਮੇਰੀ ਇਹੀ ਗੱਲ ਜੇ ਜੇ ਸ਼ਮੀਰ ਸਿੰਘ ਆ ਜੀ ਪਿੰਡ ਬਾਜਪੁਰਾ ਮੇਰਾ ਲੜਕਾ ਬਲਦੇਵ ਸਿੰਘ ਆ ਜੀ ਜਿਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ ਨਹੀਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਇਹ ਗੱਲ ਕਹੂੰਗਾ ਕਿ ਮੇਰਾ ਲੜਕਾ ਛੱਡਤਾ ਜਾਵੇ ਜੇ ਲੜਕਾ ਛੱਡਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੇ ਨਾ ਛੱਡਣਗੇ ਤੇ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲੈ ਕੇ ਇੱਥੇ ਆਪਣੇ ਐਸਐਸਸੀ ਸਾਡੇ ਦਫ਼ਤਰ ਬੈਠ ਕੇ ਮੋਰਚਾ ਲਾ ਦੂੰਗਾ ਇਹ ਜੇ ਮੇਰੇ ਅਨਸਾਰ ਆ ਮੈਂ ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਕੇ ਤੇਜ਼ਵਾਗ ਕੇ ਅੱਗ ਲਾ ਕੇ ਸੜ ਜਾਣਾ ਵਾ ਇਹ ਪ੍ਰਸ਼ਾਸਨ ਇਹ ਜ਼ਿੰਮੇਵਾਰ ਹੈ ਐਸੇ ਪ੍ਰਸ਼ਾਸਨ ਹੋਏਗਾ ਜੀ ਆ ਵਸੇ ਵਸੇ ਸੋਚਾਂਗੇ ਇਹਨੂੰ ਮੌਤ ਦਿੱਤੀ ਆ। ਸਾਨੂੰ ਬਹੁਤ ਜਿਆਦਾ ਕਵਨ ਹਮ ਮਹਾਜਨ ਮੁੰਡਾ ਮਰਿਆ ਸਾਨੂੰ ਬਹੁਤ ਜਿਆਦਾ ਦੁੱਖ ਆ। ਅਸੀਂ ਇਹੀ ਕਹਿੰਨੇ ਵੀ ਬਹੁਤ ਮਾੜਾ ਆ ਕਿ ਇਹ ਮਾਂ ਦੇ ਪੁੱਤ ਮਰਨੇ ਨਹੀਂ ਚਾਹੀਦੇ। ਪਰ ਪਾਜੀ ਤੁਹਾਡਾ ਨਾਲ ਕੋਈ ਲਿੰਕ ਨਹੀਂ ਹੈਗਾ। ਸਾਨੂੰ ਕਿਉਂ ਸਤਾਇਆ ਜਾਂਦੇ ਆ? ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ। ਸਾਡੀ ਕਿਹੜਾ ਦੁਸ਼ਮਣੀ ਹੈ ਨਹੀਂ ਪਾਜੀ? ਦੁਸ਼ਮਣੀ ਤਾਂ ਸਾਰੀ ਇਹਨਾਂ ਦੇ ਨਾਲ। ਅਸੀਂ ਅਸੀਂ ਤੇ ਆਪਣਾ ਬੜਾ ਵਧੀਆ ਟਾਈਮ ਪਿੰਡ ਬੈਕ ਕਰ ਰਹੇ ਆ ਸਰਪੰਚੀ ਕਰ ਰਹੇ ਆ ਪੰਜ ਕਿਲੇ ਮੇਰੇ ਕੋ ਪੈਲੇ ਆ ਮੈਂ ਬਹੁਤ ਵਧੀਆ ਰੋਟੀ ਖਾ ਰਿਹਾ ਮੈਂ ਐਸਡੀ ਰਟਾਇਰਾਂ ਬੀਲੀਪੋਰਟ ਤੋਂ ਜੀ। ਤੁਹਾਡਾ ਬੇਟਾ ਸਰਪੰਚ ਆ। ਹ ਬੜੀ ਬੜੀ ਰੋਟੀ ਖਾਣ ਬੇੜਾ ਇੱਕ ਮਰਾਇਤਰੀ ਚ ਪਰਿਵਾਰ ਸਵੇਦ ਉੱਥੇ ਬੈਠਾ ਵਾ। ਕਲੇ ਦੇ ਵਿੱਚ ਜਿਹੜਾ 10 ਤਰੀਕ ਨੂੰ ਕਰਵਾ ਚੌਥਾਲੇ ਦਿਨ ਦੋ ਕਤਲ ਹੋਏ ਆ। ਪਹਿਲੀ ਗੱਲ ਤੇ ਇਹ ਕਿ ਕੰਨਮ ਮਾ ਜਾਂਦਾ ਜਿਹੜਾ ਕਤਲ ਹੋਇਆ। ਬ ਕੱਲਾ ਬਟਾਲੇ ਨੂੰ ਨਹੀਂ ਪੂਰੇ ਪੰਜਾਬ ਨੂੰ ਇਸ ਚੀਜ਼ ਦਾ ਦੁੱਖ ਆ। ਦਿਲੋਂ ਦੁੱਖ ਆ। ਕਿ ਉਸ ਬੱਚੇ ਦਾ ਨਜਾਇਜ਼ ਕਤਲ ਹੋਇਆ। ਲੋਕਾਂ ਦੇ ਮਨਾਂ 'ਚ ਰੋਸ ਆ ਸਾਡੇ ਮਨਾਂ 'ਚ ਰੋਸ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਉਸ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲੇ? ਜਿਹੜੇ ਅਸਲੀ ਦੋਸ਼ੀ ਆ ਅਸਲੀ ਸ਼ੂਟਰ ਨੇ ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਦੋਵੇ ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦੋਵੇ ਨਾ ਕਿ ਕਿਸੇ ਦਾ ਨਜਾਇਜ਼ ਪੁੱਤ ਬਾਹਰ ਤੋਂ ਪੁਲਿਸ ਗੈਂਗਸਟਰ ਬਣਾਵੇ ਜਦੋਂ ਅਸੀਂ ਕਿਸੇ ਤੇ ਨਜਾਇਜ਼ ਪਰਚਾ ਦਵਾਂਗੇ ਕਿਸੇ ਤੇ ਨਜਾਇਜ਼ ਐਫ ਆਈ ਆਰ 302 ਦੀ ਕਰਾਂਗੇ ਉਹ ਆਲਰੇਡੀ ਉਹਦੀ ਜ਼ਿੰਦਗੀ ਤਾਂ ਖਤਮ ਹੈ ਨਾ ਕਿਸੇ ਤੇ ਨਾ આરોਪ ਲਾਉਣਾ ਤੇ ਨਾ ਮੈਨੂੰ ਕੋਈ ਲੋੜ ਮੈਂ ਸਿੱਧੇ ਤੌਰ ਤੇ ਗੱਲ ਕਰ ਰਿਹਾ ਕਿ ਬਲਦੇਵ ਸਿੰਘ ਅਲੀਵਾਲ ਬਿਲਕੁਲ ਇਸ ਪਰਚੇ ਵਿੱਚ ਨਜਾਇਜ਼ ਆ 6 1% ਬਲਦੇਵ ਸਿੰਘ ਅਲੀਵਾਲ ਦਾ ਕਸੂਰ ਨਿਕਲਦਾ ਮੈਂ ਉਹਦੇ ਪਰਿਵਾਰ ਨੇ ਨਾਲ ਗੱਲ ਕਰਦਾ ਨਾਲ ਲੈ ਕੇ ਜਾਣਾ ਚੌਂਚ ਖਿਲਾੜ ਕੇ ਐਸਐਸਪੀ ਦਫ਼ਤਰ ਅੱਗੇ ਗੋਲੀ ਮਾਰਦਣ ਅਨਕਾਊਂਟਰ ਕਰਦਣ ਅਸੀਂ ਸੀ ਨਹੀਂ ਕਰਾਂਗੇ ਅਸੀਂ ਲੈ ਕੇ ਦੇਣ ਨੂੰ ਤਿਆਰ ਆ ਅੱਜ ਚੌਥਾ ਦਿਨਾਂ ਨੂੰ ਥਾਣੇ ਚ ਭਾਲਿਆ ਦਾ ਉਹਦੇ ਪਰਿਵਾਰ ਦਾ ਬੁਰਾ ਹਾਲ ਹੈ ਉਹਦੇ ਮਾਂ ਪਿਓ ਦਾ ਬੁਰਾ ਹਾਲ ਹੈ ਯਾਰ ਇਹ ਕੋਈ ਇਨਸਾਫ ਥੋੜਾ ਹੈ ਅਸਲੀ ਦੋਸ਼ੀ ਲੱਭੀ ਆਪਾਂ ਕਿ ਦੋਸ਼ੀ ਅਸਲੀ ਕਿਹੜਾ ਹੈ ਉਸ ਤਾਂ ਪਤਾ ਹੀ ਪੁੱਛ ਗੱਲ ਕਰਕੇ ਨਹੀਂ ਲਾਜੀ ਸਾਨੂੰ ਤੇ ਇਹ ਗੱਲ ਕੇ ਇਨਵੈਸਟੀਗੇਸ਼ਨ ਕਰ ਰਹੇ ਯਾਰ ਇਨਵੈਸਟੀਗੇਸ਼ਨ ਇੱਦਾਂ ਥੋੜਾ ਕਰ ਰਹੇ ਆ ਤੁਸੀਂ ਐਫ ਆਈ ਆਰ ਚ ਦਰਜ ਕਰਤਾ ਉਹਨੂੰ ਤਾਂ ਤੁਸੀਂ ਡਾਕੀ ਕਰਤਾ ਬਲਦੇਵ ਸਿੰਘ ਨੂੰ ਮਤਲਬ ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਫੰਡਾ ਇਹ ਹੈ ਕਿ ਤੁਸੀਂ ਅਸਲ ਦੋਸ਼ੀ ਲੱਭ ਕੇ ਕੰਮ ਆ ਜਾਂਦੇ ਪਰਿਵਾਰ ਨੂੰ ਇਨਸਾਫ ਦਿਓ ਹੀ ਇਹ ਚੌਨੀਆ ਦੀ ਸਵੇਰ ਤੱਕ ਰਿਲੀਜ਼ ਕਰਨ ਮੇਰੇ ਕੋਲ ਦੇਖੋ ਬਲਦੇਵ ਸਿੰਘ ਦਾ ਪਰਿਵਾਰ ਮੇਰੇ ਕੋਲ ਆਇਆ ਉਹਦੀ ਵਾਈਫ ਉਹਦਾ ਪਰਿਵਾਰ ਉਹਦੇ ਬੱਚੇ ਉਹਦਾ ਫਾਦਰ ਮੈਨੂੰ ਆ ਕੇ ਕਹਿਣ ਲੱਗੇ ਸਾਡੀ ਮਦਦ ਕਰੋ ਦੇਖੋ ਮੈਂ ਪਹਿਲਾਂ ਤੇ ਮੈਂ ਇੱਕ ਬੇਨਤੀ ਤੁਹਾਡੇ মিডিਆ ਰਾਈ ਹੱਥ ਜੋੜ ਕੇ ਕਰਨਾ ਚਾਹਨਾ ਕਿ ਜਿਹੜੇ ਮੇਰੇ ਭਰਾ ਗੈਂਗਵਾਰਾਂ ਪੰਜਾਬ ਚ ਕਰ ਰਹੇ ਹੋ ਆਹ ਵੇਖੋ ਲੋਕਾਂ ਦੇ ਪੁੱਤ ਨਜਾਇਜ਼ ਮਾਰ ਰਿਆ ਇਹ ਕੰਮ ਨਾ ਕਰੋ ਪੰਜਾਬ ਦੀ ਜਵਾਨੀ ਦਾ ਕਾਣ ਨਾ ਕਰੋ ਪੰਜਾਬ ਚ ਗੈਂਗਵਾਰ ਨਾ ਕਰੋ ਬਈ ਜੇ ਸਵੇਰ 11 ਵਜੇ ਤੱਕ ਇਹ ਰਿਲੀਜ਼ ਨਹੀਂ ਕਰਦੇ ਉਹਦੀ ਜ਼ਿੰਮੇਵਾਰੀ ਫਿਰ ਜੋ ਉਹਦਾ ਪਰਿਵਾਰ ਸਟੈਂਡ ਲਏਗਾ ਬਲਦੇਵ ਸਿੰਘ ਦਾ ਉਹਦੇ ਵਿੱਚ ਮੈਂ ਆਪਣੇ ਸਾਥੀਆਂ ਸਮੇਤ ਇਹਨਾਂ ਨਾਲ ਧਰਨੇ ਤੇ ਬੈਠਾਂਗਾ ਪੂਰਾ ਡਟ ਕੇ ਵਿਰੋਧ ਕਰਾਂਗੇ ਮੈਂ ਦੇਖੋ